ਗਾਹਕ ਵੱਲੋਂ ਪੂਰਾ ਲੁਤਫ ਉਠਾਇਆ ਜਾ ਰਿਹਾ?
ਬਹੁਤ ਵਧੀਆ, ਬਹੁਤ ਵਧੀਆ ਰਿਸਪੌਂਸ ਆ ਸਰ। ਇਸ ਵਾਰੀ ਵੀ ਠੰਡ ਦਾ ਬਹੁਤ ਵਧੀਆ ਮਾਹੌਲ ਹੈ।
ਹਾਂ।
ਕੰਮ ਵੀ ਬਹੁਤ ਅੱਛਾ ਅੱਗੇ ਨਾਲੋਂ। ਮੂੰਗਫਲੀ ਸਾਡੇ ਕੋਲ ਤਿੰਨ ਤੋਂ ਚਾਰ ਪ੍ਰਕਾਰ ਦੀ ਹੁੰਦੀ ਹੈ, ਅਲੱਗ-ਅਲੱਗ ਰੇਟ ਹੈ ਕਾਫੀ, ਯਾਨੀ ਕਿ ਡਿਸਕਾਊਂਟ 'ਤੇ ਮੂੰਗਫਲੀ ਅਸੀਂ ਵੇਚਦੇ ਹਾਂ।
ਕੋਈ ਖਾਸ ਖਾਸ ਜਿਹੜੀ ਮੂੰਗਫਲੀ ਤੁਹਾਡੇ ਕੋਲ ਹੈ, ਬਾਕੀ ਕੋਲ ਨਹੀਂ ਹੈਗੀ?
ਨਹੀਂ ਨਹੀਂ, ਸਾਰਿਆਂ ਕੋਲ ਤਕਰੀਬਨ ਸਾਰਾ ਮਾਲ ਹੁੰਦਾ। ਹਰੇਕ ਤਰ੍ਹਾਂ ਹਰੇਕ ਬੰਦੇ ਕੋਲ ਵਧੀਆ ਮਾਲ ਹੁੰਦਾ। ਇੱਦਾਂ ਦੀ ਕੋਈ ਇੱਦਾਂ ਦਾ ਕੋਈ ਐਗਜ਼ਾਮਪਲ ਕੁਛ ਨਹੀਂ ਹੈਗਾ ਇੱਦਾਂ ਦਾ।
ਲੋਹੜੀ ਦੇ ਤਿਉਹਾਰ ਦੀਆਂ ਤਿਆਰੀਆਂ ਪੂਰੀਆਂ ਜੋਰਾਂ ਨੇ। ਮੂੰਗਫਲੀ ਤੋਂ ਬਿਨਾਂ ਲੋਹੜੀ ਦਾ ਤਿਉਹਾਰ ਅਧੂਰਾ ਹੈ। ਅਸੀਂ ਖੜ੍ਹੇ ਹਾਂ ਬਾਜ਼ਾਰ ਦੇ ਵਿੱਚ, ਹੋਲਸੇਲ ਦੀ ਦੁਕਾਨ ਹੈ, ਜਿੱਥੇ ਪੂਰਾ ਜੋਰਾਂ ਸ਼ੋਰਾਂ ਦੇ ਨਾਲ ਜਿਹੜਾ ਲੋਹੜੀ ਦੇ ਤਿਉਹਾਰ ਤੋਂ ਪਹਿਲਾਂ ਜਿਹੜੀ ਕਿ ਲੋਕਾਂ ਵੱਲੋਂ ਮੂੰਗਫਲੀ ਦੀ ਗੱਚਕ ਰਿਉੜੀਆਂ ਦੀ ਜਿਹੜੀ ਹੈ ਖਰੀਦਦਾਰੀ ਕੀਤੀ ਜਾ ਰਹੀ ਹੈ। ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦਾ ਤਿਉਹਾਰ ਚੱਲ ਰਿਹਾ ਹੈ, ਕਿਵੇਂ ਦੀ ਵਿਕਰੀ ਚੱਲ ਰਹੀ ਹੈ, ਕਿਸ ਤਰ੍ਹਾਂ ਕਿੰਨੇ ਤਰ੍ਹਾਂ ਦੀ ਰਿਉੜੀ ਹੈ, ਕਿੰਨੇ ਤਰ੍ਹਾਂ ਦੀ ਗੱਚਕ ਹੈ, ਕਿੰਨੇ ਤਰ੍ਹਾਂ ਦੀ ਜਿਹੜੀ ਹੈ ਮੂੰਗਫਲੀ ਹੈ। ਦੁਕਾਨਦਾਰ ਨਾਲ ਭਾਜੀ ਗੱਲ ਕਰਦੇ ਹਾਂ, ਕਿਉਂਕਿ ਐਤਵਾਰ ਦਾ ਦਿਨ ਹੈ, ਐਤਵਾਰ ਦਾ ਪੂਰਾ ਲੁਤਫ ਜਿਹੜਾ ਲੋਕਾਂ ਕੋਲੋਂ ਵੀ ਉਠਾਇਆ ਜਾ ਰਿਹਾ। ਭਾਜੀ, ਐਤਵਾਰ ਦਾ ਦਿਨ ਹੈ, ਗਾਹਕ ਵੱਲੋਂ ਪੂਰਾ ਲੁਤਫ ਉਠਾਇਆ ਜਾ ਰਿਹਾ?
ਬਹੁਤ ਵਧੀਆ, ਬਹੁਤ ਵਧੀਆ ਰਿਸਪੌਂਸ ਆ ਸਰ। ਇਸ ਵਾਰੀ ਵੀ ਠੰਡ ਦਾ ਬਹੁਤ ਵਧੀਆ ਮਾਹੌਲ ਹੈ।
ਹਾਂ।
ਕੰਮ ਵੀ ਬਹੁਤ ਅੱਛਾ ਅੱਗੇ ਨਾਲੋਂ, ਵਧੀਆ ਕੰਮ ਹੈ।
ਅੱਛਾ, ਮੂੰਗਫਲੀ ਕਿੰਨੇ ਪ੍ਰਕਾਰ ਦੀ ਹੁੰਦੀ ਤੁਹਾਡੇ ਕੋਲ?
ਮੂੰਗਫਲੀ ਸਾਡੇ ਕੋਲ ਤਿੰਨ ਤੋਂ ਚਾਰ ਪ੍ਰਕਾਰ ਦੀ ਹੁੰਦੀ ਹੈ, ਅਲੱਗ-ਅਲੱਗ ਰੇਟ ਹੈ ਕਾਫੀ, ਯਾਨੀ ਕਿ ਡਿਸਕਾਊਂਟ 'ਤੇ ਮੂੰਗਫਲੀ ਅਸੀਂ ਵੇਚਦੇ ਹਾਂ।
ਕੋਈ ਖਾਸ ਖਾਸ ਜਿਹੜੀ ਮੂੰਗਫਲੀ ਤੁਹਾਡੇ ਕੋਲ ਹੈ, ਬਾਕੀ ਕੋਲ ਨਹੀਂ ਹੈਗੀ?
ਨਹੀਂ ਨਹੀਂ, ਸਾਰਿਆਂ ਕੋਲ ਤਕਰੀਬਨ ਸਾਰਾ ਮਾਲ ਹੁੰਦਾ।
ਹੂੰ
ਹਰੇਕ ਤਰ੍ਹਾਂ ਹਰੇਕ ਬੰਦੇ ਕੋਲ ਵਧੀਆ ਮਾਲ ਹੁੰਦਾ। ਇੱਦਾਂ ਦੀ ਕੋਈ ਇੱਦਾਂ ਦਾ ਕੋਈ ਐਗਜ਼ਾਮਪਲ ਕੁਛ ਨਹੀਂ ਹੈਗਾ ਇੱਦਾਂ ਦਾ।
ਹੂੰ
ਹਾਂ,
ਅੱਛਾ, ਮੌਸਮ ਨੂੰ ਦੇਖ ਕੇ ਕਿਸ ਤਰ੍ਹਾਂ ਦੀ ਮੌਸਮ, ਜਿਵੇਂ ਪਿਛਲੇ ਸਾਲ ਨਾਲੋਂ ਇਸ ਵਾਰ ਠੀਕ ਹੈ, ਤਿਉਹਾਰ ਵਧੀਆ ਨਿਕਲਦੀ ਪਈ ਹੈ?
ਬਹੁਤ ਵਧੀਆ ਨਿਕਲ ਰਿਹਾ ਜੀ, ਬਹੁਤ ਵਧੀਆ। ਦਸੰਬਰ 'ਚ ਜਿਵੇਂ ਠੰਡ ਘੱਟ ਸੀਗੀ, ਉਹਦੇ ਹਿਸਾਬ ਨਾਲ ਥੋੜ੍ਹਾ ਜਿਹਾ ਹੁਣ ਠੰਡ ਦਾ ਮਾਹੌਲ ਵਧੀਆ ਅਤੇ ਹੁਣ ਬਹੁਤ ਵਧੀਆ ਕੰਮ ਨਿਕਲ ਰਿਹਾ।
ਅੱਛਾ, ਲੋਹੜੀ ਦੇ ਤਿਉਹਾਰ ਤੇ ਮੂੰਗਫਲੀ ਜ਼ਿਆਦਾ ਵਿਕਦੀ ਹੈ ਜਾਂ ਆਮ ਤੌਰ ਤੇ ਵੀ ਵਿਕਦੀ ਹੈ?
ਨਹੀਂ ਨਹੀਂ, ਆਮ ਤੌਰ 'ਤੇ ਹੀ ਵਿਕਦੀ ਹੈ ਸਰ। ਬਾਕੀ ਲੋਹੜੀ ਦਾ ਮਾਹੌਲ ਜੋ ਆਪਣਾ ਕਲਚਰ ਹੈਗਾ ਸਰ ਪੰਜਾਬੀ, ਹਰੇਕ ਬੰਦੇ ਦੇ ਘਰੇ ਕਲਚਰ ਲੋਹੜੀ ਮਨਾਈ ਜਾਂਦੀ ਹੈ ਅਤੇ ਉਹ ਵਧੀਆ ਰਿਸਪੌਂਸ ਹੈ।
ਵਧੀਆ ਰਿਸਪੌਂਸ ਹੈ। ਅੱਛਾ, ਗੱਚਕ ਵੀ ਹੁੰਦੀ ਹੈ, ਕਿੰਨੇ ਪ੍ਰਕਾਰ ਦੀ ਗੱਚਕ ਹੁੰਦੀ ਹੈ? ਮੈਂ ਸੁਣਿਆ ਤੁਹਾਡੇ ਕੋਲ ਸ਼ੂਗਰ ਫ੍ਰੀ ਗੱਚਕ ਵੀ ਹੁੰਦੀ ਹੈ।
ਗੱਚਕ ਹਾਂਜੀ ਹਾਂਜੀ, ਸਾਡੀ ਆਪਣੀ ਮੈਨੂਫੈਕਚਰਿੰਗ ਹੋ ਰਹੀ ਹੈ, ਸ਼ੂਗਰ ਫਰੀ ਗੱਚਕ ਵੀ ਹੈ ਔਰ ਆਪਣੀ ਗੱਚਕ ਕਾਫੀ 40 ਤੋਂ 50 ਤਰ੍ਹਾਂ ਦੀ ਗੱਚਕ ਹੈ ਸਾਡੇ ਕੋਲ। ਖਜੂਰ ਵਾਲੀ ਗੱਚਕ, ਹੋਰ ਮਾਵਾ ਗੱਚਕ, ਯਾਨੀ ਕਿ ਕਾਫੀ ਤਰ੍ਹਾਂ ਦੀ ਖੋਏ ਵਾਲੀ ਗੱਚਕ, ਕਾਫੀ ਤਰ੍ਹਾਂ ਦੀ ਅਲਸੀ ਵਾਲੀ ਗੱਚਕ, ਹੋਰ ਤਰ੍ਹਾਂ ਦੀ ਕਾਫੀ ਪੰਪਲਿਨ ਸੀਡ ਵਗੈਰਾ ਦੀ ਗੱਚਕ ਹੁੰਦੀ ਹੈ, ਕਾਜੂ ਬਦਾਮ ਦੀ ਗੱਚਕ, ਸਾਰੀ ਡਰਾਈ ਫਰੂਟਸ ਵਗੈਰਾ ਸਾਰੀ ਗੱਚਕ ਅਵੇਲੇਬਲ ਹੈ।
ਅੱਛਾ, ਤੁਹਾਡੇ ਕੋਲ ਜਿਹੜੀ ਲੋਕ ਪਰਚੇਜ਼ ਕਰਦੇ ਨੇ ਪੂਰੇ?
ਇਹ ਸਾਡਾ ਆਪਣਾ ਬ੍ਰਾਂਡ ਹੈ ਬਾਦਸ਼ਾਹ ਮੂੰਗਫਲੀ ਦਾ, ਆਹ ਵਾਲਾ ਸਾਡਾ ਬ੍ਰਾਂਡ ਹੈ ਆਪਣਾ।
ਹੂੰ
ਇਹ ਸਾਡਾ ਹਰੇਕ ਤੁਹਾਨੂੰ ਲੁਧਿਆਣੇ ਹਰੇਕ ਸ਼ੋਪ 'ਤੇ ਮਿਲੇਗਾ। ਇਹ ਸਾਡਾ ਆਪਣਾ ਬ੍ਰਾਂਡ ਹੈ ਖੁਦ ਦਾ।
ਹੂੰ ਅੱਛਾ, ਮੈਂ ਤਾਂ ਪੁੱਛਣਾ ਚਾਹੂੰਗਾ ਵੀ ਜਿਹੜੇ ਲੋਕ ਤੁਹਾਡੇ ਕੋਲ ਪਰਚੇਜ਼ ਕਰਦੇ ਨੇ, ਲੁਧਿਆਣੇ ਦੇ ਲੋਕ ਨੇ ਜਾਂ ਬਾਹਰੋਂ ਵੀ ਆਉਂਦੇ ਨੇ?
ਨਹੀਂ ਨਹੀਂ ਸਰ, ਬਾਹਰੋਂ ਵੀ ਆਉਂਦੇ ਆ, ਲੋਕਲ ਵੀ ਹੈ।
ਹੂੰ
ਯਾਨੀ ਕਿ ਕਾਫੀ ਪੁਰਾਣੀ ਦੁਕਾਨ ਹੈ, 70-80 ਸਾਲ ਤੋਂ ਕੰਮ ਕਰ ਰਹੇ ਮੂੰਗਫਲੀ ਦਾ।
ਹੂੰ ਕਿਹੜੀ ਕਿਹੜੀ ਗੱਚਕ ਤੁਹਾਡੇ ਕੋਲ ਸਪੈਸ਼ਲ ਹੁੰਦੀ ਹੈ? ਤੁਸੀਂ ਜਿਵੇਂ ਦੱਸਿਆ ਕਿ ਸ਼ੂਗਰ ਫ੍ਰੀ ਹੋ ਗਈ, ਮੂੰਗਫਲੀ ਹੋ ਗਈ, ਹੋਰ ਹੋ ਗਈਆਂ, ਤੁਹਾਡੇ ਕੋਲ ਖਾਸ ਕਿਹੜੀ ਹੁੰਦੀ ਹੈ?
ਖਜੂਰ ਵਾਲੀ ਬਹੁਤ ਵਧੀਆ ਸਾਡੇ ਕੋਲ ਗੱਚਕ ਆਪਣੀ, ਸਾਡੀ ਮੈਨੂਫੈਕਚਰਿੰਗ ਆ ਉਹ। ਖਜੂਰ ਵਾਲੀ ਗੱਚਕ ਦਾ ਬਹੁਤ ਵਧੀਆ ਰਿਸਪੌਂਸ ਆ ਸਾਡਾ।
ਅੱਛਾ, ਲੋਕ ਕਿਹੜੀ ਪਸੰਦ ਕਰਦੇ ਨੇ?
ਖਜੂਰ ਵਾਲੀ ਸਾਡੀ ਜ਼ਿਆਦਾ ਪਸੰਦ ਕਰ ਰਹੇ, ਸ਼ੂਗਰ ਫ੍ਰੀ ਵੀ ਬਹੁਤ ਜ਼ਿਆਦਾ ਪਸੰਦ ਕਰ ਰਹੇ ਗੱਚਕ।
ਸੋ ਇਹ ਤਸਵੀਰਾਂ ਨੇ ਲੁਧਿਆਣਾ ਦੇ ਬਾਜ਼ਾਰ ਦੀਆਂ, ਜਿੱਥੇ ਐਤਵਾਰ ਦਾ ਪੂਰਾ ਲੁਤਫ ਲਿਆ। ਭਾਜੀ, ਗਾਹਕ ਕਿੰਨਾ ਗਿਆ ਐਤਵਾਰ ਨੂੰ?
ਬਹੁਤ ਵਧੀਆ ਰਿਸਪੌਂਸ ਹੈ ਸਰ, ਤੁਹਾਡੇ ਸਾਹਮਣੇ ਆ, ਦੇਖੋ ਪੂਰਾ ਮੋਲ ਦਿਖਾਓ ਦੁਕਾਨ ਦਾ ਸਾਰਾ, ਵਧੀਆ ਰਿਸਪੌਂਸ ਹੈ ਸਰ।
ਅਗਰ ਕਿਸੇ ਨੇ ਲੈਣੀ ਹੋਵੇ ਮੂੰਗਫਲੀ ਗੱਚਕ ਰਿਉੜੀ ਤਾਂ ਕਿਹੜੀ ਜਗ੍ਹਾ ਆਉਣਾ ਚਾਹੀਦਾ? ਮੋਬਾਈਲ ਨੰਬਰ ਬੋਲ ਦਿਓ।
ਸਾਡੀ ਦੁਕਾਨ ਹੈ ਜੀ ਕਪੂਰ ਮਾਰਕੀਟ, ਪੁਰਾਣੀ ਸਬਜ਼ੀ ਮੰਡੀ, ਸ਼ੋਪ ਨੰਬਰ 9, ਬਰਕਤ ਰਾਮ ਅਮਰਨਾਥ ਮੂੰਗਫਲੀ ਵਾਲੇ। ਕਾਫੀ ਪੁਰਾਣੀ ਦੁਕਾਨ ਹੈ, ਸਾਰਿਆਂ ਨੂੰ ਪਤਾ ਹੈ।